Punjab ਸਰਕਾਰ ਦੇ ਵੱਲੋਂ ਵਿੱਦਿਆ ਦੇ ਮਿਆਰ ਨੂੰ ਜਿੱਥੇ ਉੱਚਾ ਚੁੱਕਣ ਦੇ ਯਤਨ ਕਰਦਿਆਂ ਸਰਕਾਰੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉੱਥੇ ਕੁਝ ਐਡਿਡ ਸਕੂਲ ਜੋ ਕਿ ਸਰਕਾਰ ਦੇ ਵੱਲੋਂ ਦਿੱਤੀ ਜਾਂਦੀ ਸਹਾਇਤਾ ਦੇ ਨਾਲ ਚੱਲਦੇ ਨੇ, ਵਿਦਿਆਰਥੀਆਂ ਦੇ ਕੋਲੋਂ ਵੱਧ ਫੀਸ ਅਤੇ ਟਿਊਸ਼ਨ ਫੀਸ ਬਟੋਰ ਕੇ ਮਾਪਿਆਂ ਦੀ ਧੜੱਲੇ ਦੇ ਨਾਲ ਲੁੱਟ ਕਰ ਰਹੇ ਨੇ। ਇਸ ਗੱਲ ਦਾ ਜਦੋਂ ਦਾ ਪਤਾ ਲੱਗਿਆ ਤਾਂ ਡਿਪਟੀ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਿਕ ਐਡਿਡ ਸਕੂਲ ਦੇ ਵਿੱਚ ਚੈਕਿੰਗ ਕੀਤੀ ਗਈ, ਜਿਸ ਦੇ ਦੌਰਾਨ ਤਰਨਤਾਰਨ ਦੇ ਨਾਮਵਰ ਸਕੂਲ ਦੇ ਵੱਲੋਂ ਵਿਦਿਆਰਥੀਆਂ ਦੀਆਂ ਫੀਸਾਂ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੇ ਘਪਲੇਬਾਜ਼ੀ ਸਾਹਮਣੇ ਆਈ ਹੈ।
ਐਡਮਿਸ਼ਨ ਮੇਰੀ ਹੈਗੀ ਸੀ ਪੈਂਤੀ ਸੌ ਰੁਪਏ ਜੀ।
ਤੇ ਫੀਸ ਕਿੰਨੀ ਹੈ?
ਫੀਸ ਛੇ ਸੌ ਰੁਪਏ।
ਹਰ ਮਹੀਨੇ ਪਰਚੀ ਮਿਲਦੀ ਹੈ?
ਹਾਂਜੀ, ਪਰ ਮੰਥ।
ਰਸੀਦ
ਨਹੀਂ, ਇੰਚਾਰਜ ਮੈਮ ਲੈ ਲੈਂਦੇ ਆ ਕਲਾਸ ਦੇ ਵਿੱਚ।
ਰਸੀਦ ਨਹੀਂ ਮਿਲਦੀ?
ਹਾਂਜੀ।
ਨਹੀਂ ਦਿੰਦੇ
ਨਹੀਂ।
ਕੀ ਮਿਲਦੀ?
ਇੰਚਾਰਜ ਮੈਮ ਰੱਖ ਲੈਂਦੇ ਉੱਥੇ ਫੀਸ, ਹਾਂਜੀ।
ਕਦ ਕਿਵੇਂ ਦਿੰਦੇ ਆ, ਕੀ ਕਰਦੇ ਆ?
ਇੰਚਾਰਜ ਮੈਮ ਦੱਸ ਦਿੰਦੇ ਕਿ ਇੰਨੀ ਇੰਨੀ ਤਰੀਕ ਤੱਕ ਫੀਸ ਲੈਣੀ।
ਸਰਕਾਰੀ ਸਹੂਲਤਾਂ ਮਿਲਦੀਆਂ ਤੁਹਾਨੂੰ?
ਹਾਂਜੀ।
ਇਹ G A D Khalsa senior secondary school.
ਇੱਥੇ ਕਿੰਨੀ ਐਡਮਿਸ਼ਨ ਲਈ ਹੈ ਤੇਰੇ ਕੋਲ?
ਜੀ, ਮੇਰੇ ਤੋਂ ਅੱਠ ਹਜ਼ਾਰ ਰੁਪਈਆ ਤੇ ਕੋਈ ਲਈ ਆ।
ਫੀਸ ਕਿੰਨੀ ਮਹੀਨੇ ਦੀ?
ਫੀਸ ਪੰਜ ਸੌ ਰੁਪਈਆ।
ਅੱਠ ਸੌ ਰੁਪਏ।
ਹਾਂਜੀ।
ਪਰਚੀ ਦਿੰਦੇ ਤੁਹਾਨੂੰ? ਇਹ ਕਿਹੜੀ ਕਲਾਸ ਤੇਰੀ?
Plus two.
ਕਿਹੜਾ ਸਬਜੈਕਟ ਆ?
Non medical.
Non medical ਆ। ਕਿੰਨੀ ਐਡਮਿਸ਼ਨ ਲਈ ਤੇਰੇ ਕੋਲ?
ਪੈਂਤੀ ਸੌ।
ਹੈ?
ਪੈਂਤੀ ਸੌ ਮੇਰੇ ਤੋਂ, ਹਾਂਜੀ।
ਐਡਮਿਸ਼ਨ ਉਹਦੇ ਕੋਲ ਅੱਠ ਹਜ਼ਾਰ ਲਈ ਹੈ।
ਉਹ ਮਾਫ ਹੁੰਦੀ ਹੈ ਵਿੱਚੋਂ ਕਈਆਂ ਨੂੰ ਜਿਨ੍ਹਾਂ ਦੇ ਮੰਮੀ ਪਾਪਾ ਨੇ।
ਅੱਛਾ, ਤੈਨੂੰ ਕਿਉਂ ਮਾਫ?
ਪਾਪਾ ਨਹੀਂ ਹੈਗੇ ਮੇਰੇ।
ਅੱਛਾ, ਫੀਸ ਕਿੰਨੀ ਤੇਰੀ?
ਫੀਸ ਛੇ ਸੌ ਮਹੀਨੇ ਬਾਅਦ।
ਤੇ ਤੈਨੂੰ ਸਲਿੱਪ ਨਹੀਂ ਦਿੰਦੇ ਉਹਦੀ ਵੀ ਫੀਸ ਦਿੱਤੀ ਤੂੰ ਸਕੂਲ ਨੂੰ?
ਉਹ ਨਹੀਂ, ਉਹ ਲਿਖ ਲੈਂਦੇ ਆ ਰਜਿਸਟਰ 'ਤੇ।
ਰਜਿਸਟਰ ਦੇ ਲਈ।
ਹਾਂਜੀ।
ਤੇਰੀ ਕਲਾਸ 'ਚ ਕਿੰਨੇ ਬੱਚੇ ਆ?
ਹੁਣੇ ਅੱਸੀ ਕੁ ਹੋਣੇ ਆ।
ਬਾਅਦ ਇੱਥੇ ਪਾਈ ਗਈ।
ਮਾਨਯੋਗ ਡੀਸੀ ਸ਼੍ਰੀ ਸੱਭਰਵਾਲ ਜੀ ਦੇ ਆਦੇਸ਼ਾਂ ਅਨੁਸਾਰ ਉਹਨਾਂ ਨੇ ਜਿਹੜਾ ਮੈਨੂੰ ਆਦੇਸ਼ ਦਿੱਤੇ ਵੀ ਡਿਫਰੈਂਟ ਸਕੂਲ ਨੂੰ ਚੈੱਕ ਕਰਨਾ ਵੇ, ਉਸੇ ਲੜੀ 'ਚ ਅੱਜ ਸ਼੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤਰਨਤਾਰਨ 'ਚ ਵਿਜ਼ਿਟ ਕੀਤਾ ਗਿਆ। ਇਸ ਸਕੂਲ ਦੇ ਰਿਗਾਰਡਿੰਗ ਕੁਝ ਕੰਪਲੇਂਟ ਵੀ ਆਈ ਸਨ ਰਿਗਾਰਡਿੰਗ ਫੀ ਦੇ ਕੰਪਲੇਂਟ ਸੀ, ਪਿਊਪਲ ਟੀਚਰ ਰੇਸ਼ੋ ਦੇ ਰਿਗਾਰਡਿੰਗ ਕੰਪਲੇਂਟ ਸਨ, ਤੇ ਉਸ ਰਿਗਾਰਡਿੰਗ ਅੱਜ ਮੈਂ ਇੱਥੇ ਲਗਭਗ ਪੌਣੇ ਦੋ ਵਜੇ ਸਕੂਲ 'ਚ ਵਿਜ਼ਿਟ ਕੀਤਾ।
ਸਰ, ਕੀ ਪਾਇਆ ਗਿਆ ਜੀ?
ਜੇ ਮੈਂ ਪਿਊਪਲ ਟੀਚਰ ਰੇਸ਼ੋ ਦੀ ਗੱਲ ਕਰੀਏ ਤੇ ਪਲੱਸ ਟੂ ਦੇ ਇੱਥੇ ਸਾਇੰਸ ਦੇ ਤਿੰਨ ਸੈਕਸ਼ਨ ਚੱਲ ਰਹੇ ਨੇ, ਉਹਨਾਂ ਤਿੰਨਾਂ ਸੈਕਸ਼ਨ ਦੋ ਸੌ ਬਾਰਾਂ ਸਟੂਡੈਂਟ ਨੇ, ਜਿਹੜੇ ਕਿ ਨੋਰਮਸ ਅਨੁਸਾਰ ਬਹੁਤ ਜ਼ਿਆਦਾ ਨੇ। ਪਿਊਪਲ ਟੀਚਰ ਰੇਸ਼ੋ ਅਨੁਸਾਰ ਇੱਕ ਟੂ ਚਾਲੀ ਰੇਸ਼ੋ ਹੈ Punjab ਦੇ ਵਿੱਚ, ਔਰ ਚਾਲੀ ਬੱਚੇ ਕਲਾਸ 'ਚ ਹੋਣੇ ਚਾਹੀਦੇ ਨੇ, ਪਰ ਐਜ਼ ਪਰ ਐਵਰੇਜ ਇੱਥੇ ਸੱਤਰ ਬੱਚੇ ਇੱਕ ਕਲਾਸ 'ਚ ਪੜ੍ਹੇ ਜਾ ਪੜ੍ਹਾਏ ਜਾ ਰਹੇ ਨੇ। ਤੇ ਪ੍ਰਿੰਸੀਪਲ ਸਾਹਿਬਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਨੇ ਵੀ ਇਮੀਡੀਏਟ ਇਫੈਕਟਸ ਤੋਂ ਜਿਹੜੇ ਇਹਨਾਂ ਦੇ ਕਲਾਸ ਦਾ ਜਿਹੜਾ ਪਿਊਪਲ ਟੀਚਰ ਰੇਸ਼ੋ ਨੂੰ ਸਰਕਾਰ ਦੇ ਹਦਾਇਤਾਂ ਅਨੁਸਾਰ ਮੇਨਟੇਨ ਕੀਤਾ ਜਾਵੇ, ਤੇ ਜਿਹੜੇ ਬੱਚੇ ਦੀ ਸਟਰੈਂਥ ਹੈ ਉਹ ਚਾਲੀ ਤੋਂ ਉੱਪਰ ਨਾ ਜਾਣ ਦਿੱਤੀ ਜਾਵੇ, ਇੱਕ ਨਵਾਂ ਸੈਕਸ਼ਨ ਕ੍ਰੀਏਟ ਕੀਤਾ ਜਾਵੇ। ਇਹਨਾਂ ਨੇ ਭਰੋਸਾ ਦਵਾਇਆ ਬਈ within a day or two day ਇਹ ਨਵਾਂ ਸੈਕਸ਼ਨ ਕ੍ਰੀਏਟ ਕਰ ਦੇਣਗੇ।
ਤੇ ਜਿਹੜਾ ਫੀਸਾਂ ਸਰ ਪਲੱਸ ਵਨ ਟੂ ਦੀਆਂ ਵੱਧ ਲੈ ਰਹੇ ਨੇ, ਐਡਮਿਸ਼ਨ ਵੀ ਵੱਧ ਲੈ ਰਹੇ ਨੇ।
ਹਾਂ, ਫੀਸ ਫੀਸਾਂ ਦੇ ਰਿਗਾਰਡਿੰਗ ਮੈਨੂੰ ਕੰਪਲੇਂਟ ਮਿਲੀ ਸੀ, ਪਰ ਜੋ ਪ੍ਰਿੰਸੀਪਲ ਮੈਮ ਨੇ ਦੱਸਿਆ ਵੀ ਉਹ ਪਲੱਸ ਟੂ ਦੀ ਜਿਹੜੀ ਸਾਲਾਨਾ ਫੀਸ ਉਹ ਬਾਰਾਂ ਸੌ ਰੁਪਏ ਲੈ ਰਹੇ ਨੇ ਔਰ ਪਲੱਸ ਵਨ ਦੀ ਗਿਆਰਾਂ ਸੌ ਨੱਬੇ ਲੈ ਰਹੇ ਨੇ ਐਨੂਅਲ ਫੀਸ, ਤੇ ਜਿਹੜੀ ਇਹ ਮਹੀਨਾਵਾਰ ਫੀਸ ਲੈ ਰਹੇ ਨੇ ਇੱਕ ਸੌ ਬਾਹਠ ਰੁਪਏ ਤੇ ਇੱਕ ਸੌ ਚਾਲੀ ਰੁਪਏ ਲੈ ਰਹੇ ਨੇ ਪਲੱਸ ਵਨ ਪਲੱਸ ਟੂ ਦੀ।
ਪਰ ਜੋ ਜੋ ਲੋਕਾਂ ਦਾ ਬੱਚਿਆਂ ਦਾ ਵਿਊ ਸੀਗਾ, ਉਹ ਛੇ ਹਜ਼ਾਰ ਰੁਪਏ ਐਨੂਅਲ ਫੀਸ ਸੀ ਔਰ ਛੇ ਸੌ ਰੁਪਇਆ ਜਾਂ ਪੰਜ ਸੌ ਰੁਪਏ ਮੰਥਲੀ ਫੀਸ ਸੀ, ਜਿਹੜਾ ਕਿ ਟੋਟਲੀ ਡਿਫਰ ਕਰਦਾ ਹੈ। ਔਰ ਦੂਜਾ ਕਿ ਜਿਹੜਾ ਮੇਰੇ ਧਿਆਨ ਚ ਆਇਆ ਵੀ ਜਿਹੜੀ ਫੀਸ ਲਈ ਜਾਂਦੀ ਹੈ, ਉਹਦੀ ਕੋਈ ਰਸੀਦ ਨਹੀਂ ਦਿੱਤੀ ਜਾਂਦੀ। ਉਹ ਮੈਡਮ ਨੂੰ ਸਖਤ ਕਰਤਾ ਵੇ, ਕੱਲ੍ਹ ਤੋਂ ਸਕੂਲ ਦੇ ਵਿੱਚ ਇੱਕ ਡਿਸਪਲੇ ਬੋਰਡ ਹੋਏਗਾ ਵੀ ਇਸ ਪਾਰਟਿਕੂਲਰ ਕਲਾਸ ਦੀ ਇੰਨੀ ਫੀਸ ਹੈ ਤੇ ਇੰਨੀ ਐਡਮਿਸ਼ਨ ਫੀਸ ਹੈ। ਜੇ ਕਿਸੇ ਬੱਚੇ ਦੀ ਕੋਈ ਸ਼ਿਕਾਇਤ ਆਉਂਦੀ ਹੈ, ਉਹਦੇ ਕੋਲ ਗਲਤ ਫੀਸ ਚਾਰਜ ਕੀਤੀ ਜਾਂਦੀ ਹੈ ਜਾਂ ਗਲਤ ਫੀਸ ਚਾਰਜ ਕੀਤੀ ਗਈ ਹੈ, ਉਹ ਡੀਸੀ ਸਾਹਿਬ ਔਰ ਸੰਬੰਧਿਤ ਮਹਿਕਮੇ ਦੇ ਵਿਦ ਕਮੈਂਟਸ ਧਿਆਨ ਚ ਲਿਆਂਦੀ ਜਾਏਗੀ ਔਰ ਜੋ ਐਜ਼ ਪਰ ਨੋਰਮਸ ਰੂਲਸ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਅੱਜ ਏਸੀ ਗ੍ਰੀਵੈਂਸਸ ਨੂੰ ਸਕੂਲਾਂ ਦੀ ਚੈਕਿੰਗ ਕਰਨ ਲਈ ਭੇਜਿਆ ਗਿਆ ਸੀ, ਜਿਸ ਦੇ ਵਿੱਚ ਇਹ ਜਿਹੜਾ ਤੁਸੀਂ ਮੇਰੇ ਮਾਮਲਾ ਨੋਟਿਸ ਲਿਆਉਣੇ ਆ, ਜਦੋਂ ਹੀ ਉਹਨਾਂ ਵੱਲੋਂ ਰਿਪੋਰਟ ਪਿੱਛੇ ਹੀ ਪੇਸ਼ ਕੀਤੀ ਜਾਊਗੀ, ਜਿਸ ਦੇ ਵਿੱਚ ਜੋ ਵੀ ਅਣਗਹਿਲੀਆਂ ਪਾਈਆਂ ਗਈਆਂ ਉਹਨਾਂ ਤੇ ਜਿਹੜੀ ਹੈ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ। ਮੈਂ ਉਹੀ ਕਹਿ ਰਿਹਾ ਕਿ let the inquiry come. ਹਾਲੇ ਪੜਤਾਲ ਮੇਰੇ ਕੋਲ ਪੇਸ਼ ਹੋਈ ਨਹੀਂ ਹੈ। ਇਨਕੁਆਇਰੀ ਰਿਪੋਰਟ ਜਦੋਂ ਹੀ ਮੇਰੇ ਕੋਲ ਆਊਗੀ, ਜੋ ਵੀ ਖਾਮੀਆਂ ਪਾਈਆਂ ਗਈਆਂ, ਉਹ ਚਾਹੇ ਜ਼ਿਆਦਾ ਪੈਸੇ ਚਾਰਜ ਕਰਨ ਦੀਆਂ ਹੋਣ ਜਾਂ ਕਿਸੇ ਹੋਰ ਤਰ੍ਹਾਂ ਦੀਆਂ ਹੋਣ, ਜਿੱਥੇ ਵੀ ਕੋਈ ਖਾਮੀ ਹੋਈ ਉਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਕੀਤੀ ਜਾਊ।
ਸਰ, ਇੱਕ ਉਹਨਾਂ ਨੇ
ਹਾਂ, ਡੈਫੀਨੇਟਲੀ ਅਸੀਂ ਡਾਇਰੈਕਸ਼ਨ ਜਾਰੀ ਕਰ ਰਹੇ ਹਾਂ। ਜਿਹੜੇ ਸਕੂਲ ਹੈ ਉਹ ਬਾਹਰ ਲਿਖ ਕੇ ਲਾਉਣਗੇ, ਆਪਣੇ ਨੋਟਿਸ ਬੋਰਡ ਦੇ ਉੱਤੇ ਲਾਉਣਗੇ ਕਿ ਕੀ ਉਹ ਚਾਰਜ ਕਰਨ ਜਾ ਰਹੇ।
Thank you.
Right.
Tarn Taran ਤੋਂ ਵਿਜੇ ਅਰੋੜਾ ਦੀ report, Jagat Sewak web T V.
Audio Jungle.